ਸਮਝਾਣਾ ਕਰਦੇ ਨੇ, ਨਾਮਦੇਵ ਜੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਜਿਵੇਂ ਇੱਕ ਗਊ ਦਾ ਬੱਚਾ ਛੁੱਟ ਜਾਵੇ, ਆਪਾਂ ਬੱਚੇ ਨੂੰ ਬੰਨ੍ਹ ਕੇ ਰੱਖਦੇ ਹਾਂ ਨਾ, ਗਊ ਤੋਂ ਥੋੜ੍ਹਾ ਦੂਰ ਬੰਨ੍ਹੀਦਾ ਕਿ ਗਊ ਨੂੰ ਚੁੰਘ ਨਾ ਜਾਵੇ, ਕਿਉਂਕਿ ਆਪਾਂ ਨੇ ਗਊ ਦਾ ਜਿਹੜਾ ਦੁੱਧ ਚੋਣਾ ਹੁੰਦਾ ਹੈ। ਪਰ ਬਾਬਾ ਨਾਮਦੇਵ ਜੀ ਕਹਿੰਦੇ ਨੇ ਕਿ ਜੇ ਬੱਚਾ ਛੁੱਟ ਜਾਏ, ਖੁੱਲ੍ਹ ਜਾਏ, ਤੇ ਕਈ ਵਾਰੀ ਐਸਾ ਹੁੰਦਾ ਘਰਾਂ ਦੇ ਵਿੱਚ ਵੀ ਬੱਚਾ ਜਦੋਂ ਛੁੱਟ ਜਾਏ ਜਾਂ ਜੋ ਗਊ ਦਾ ਬੱਚਾ ਹੈ ਛੁੱਟ ਜਾਏ, ਉਹ ਕੀ ਕਰਦਾ ਹੈ? ਥਨ ਚੋਖਤਾ ਮਾਖਨ ਘੂਟਲਾ, ਕਹਿੰਦੇ ਉਹ ਆਪਣੀ ਮਾਂ ਦੇ ਪਾਸ ਹੀ ਜਾਂਦਾ ਹੈ, ਉਹਦਾ ਦੁੱਧ ਚੁੰਘਦਾ ਹੈ, ਜਿਸ ਦੇ ਵਿੱਚ ਕਿ ਮੱਖਣ ਵੀ ਹੁੰਦਾ ਹੈ। ਇਸ ਕਰਕੇ ਬਾਬਾ ਨਾਮਦੇਵ ਜੀ ਇਸ ਪੰਕਤੀ ਦੇ ਅੰਦਰ ਸਮਝਾਉਣਾ ਚਾਹੁੰਦੇ ਨੇ ਕਿ ਜਦੋਂ ਬੱਚਾ ਛੁੱਟ ਜਾਵੇ ਤਾਂ ਕੇਵਲ ਆਪਣੀ ਮਾਂ ਦੇ ਕੋਲ ਹੀ ਜਾਂਦਾ ਹੈ, ਮੱਖਣ ਸਹਿਤ ਦੁੱਧ ਥਣਾਂ ਦੇ ਵਿੱਚੋਂ ਚੁੰਘਦਾ ਹੈ। ਇਸੇ ਤਰ੍ਹਾਂ ਹੀ ਜਦੋਂ ਇਸ ਬੰਦੇ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਗੁਰੂ ਦੀ ਕਿਰਪਾ ਦੇ ਨਾਲ ਇਹ ਜਿਹੜਾ ਜੀਵ ਹੈ ਸੰਸਾਰਕ ਤੇ ਪਰਿਵਾਰਕ ਬੰਧਨਾਂ ਤੋਂ ਛੁੱਟ ਜਾਂਦਾ ਹੈ। ਦੇਖੋ, ਇਹ ਸਾਨੂੰ ਬੰਧਨ ਪਏ ਹੋਏ ਨੇ, ਬੰਧਨਾਂ ਦੇ ਕਰਕੇ ਹੀ ਇਹ ਬੰਦਾ ਅਕਾਲ ਪੁਰਖ ਵਾਹਿਗੁਰੂ ਤੱਕ ਨਹੀਂ ਪਹੁੰਚ ਸਕਦਾ। ਜਿਵੇਂ ਬੱਚੇ ਦੇ ਗਲ ਵਿੱਚ ਰੱਸਾ ਪਾਇਆ ਹੁੰਦਾ ਤੇ ਆਪਣੀ ਮਾਂ ਤੱਕ ਨਹੀਂ ਪਹੁੰਚ ਸਕਦਾ ਜਦੋਂ ਤੱਕ ਬੰਨ੍ਹਿਆ ਹੋਇਆ ਹੈ। ਇਸੇ ਤਰ੍ਹਾਂ ਹੀ ਬੰਦਾ ਜਦੋਂ ਪਰਿਵਾਰਕ ਤੇ ਸੰਸਾਰਕ ਬੰਧਨਾਂ ਦੇ ਵਿੱਚ ਜਦੋਂ ਤੱਕ ਬੰਨ੍ਹਿਆ ਰਹਿੰਦਾ ਹੈ ਤੇ ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਬੰਧਨਾਂ ਤੋਂ ਛੁੱਟੇਗਾ ਤੇ ਪਰਮਾਤਮਾ ਨੂੰ ਮਿਲੇਗਾ। ਇਸ ਕਰਕੇ ਗੁਰੂ ਦੀ ਆਪਾਂ ਨੇ ਸੰਗਤ ਕਰਨੀ ਹੈ। ਗੁਰੂ ਦੀ ਕਿਰਪਾ ਦੇ ਨਾਲ ਹੀ ਅਸੀਂ ਸੰਸਾਰਕ ਤੇ ਪਰਿਵਾਰਕ ਜਿਹੜੇ ਸਾਡੇ ਗਲ ਵਿੱਚ ਕਰਮਾਂ ਦੇ ਬੰਧਨ ਪਏ ਹੋਏ ਨੇ, ਉਸ ਤੋਂ ਅਸੀਂ ਛੁੱਟ ਜਾਵਾਂਗੇ। ਸਤਿਗੁਰੂ ਨੇ ਹੀ ਸਾਨੂੰ ਇਹਨਾਂ ਬੰਧਨਾਂ ਤੋਂ ਛੁਟਕਾਰਾ ਪਵਾਉਣਾ, ਫਿਰ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੋ ਜਾਂਦੀ। ਜਦੋਂ ਬੰਦਾ ਬੰਧਨਾਂ ਤੋਂ ਛੁੱਟ ਜਾਂਦਾ, ਫਿਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਸੱਚੇ ਪਾਤਸ਼ਾਹ ਜੋ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਨੇ, ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ, ਹਰ ਹਰ ਨਾਮ ਸੁਣਾਵੈ। ਸਤਿਗੁਰ ਹੀ ਸਾਨੂੰ ਇਹਨਾਂ ਬੰਧਨਾਂ ਤੋਂ ਛੁਟਕਾਰਾ ਪਵਾ ਸਕਦੇ ਨੇ। ਇਸ ਕਰਕੇ ਬਾਬਾ ਨਾਮਦੇਵ ਜੀ ਬਹੁਤ ਹੀ ਪਿਆਰੀ ਉਦਾਹਰਨ ਦੇ ਕੇ ਸਾਨੂੰ ਇਸ ਗੱਲ ਬਾਰੇ ਸਮਝਾਇਆ ਕਿ ਬੱਚਾ ਜਦੋਂ ਛੁੱਟ ਜਾਂਦਾ ਤੇ ਆਪਣੀ ਮਾਂ ਕੋਲ ਜਾਂਦਾ, ਦੁੱਧ ਚੁੰਘਦਾ। ਇਸੇ ਤਰ੍ਹਾਂ ਬੰਦਾ ਵੀ ਜਦੋਂ ਪਰਿਵਾਰਕ ਸੰਸਾਰਕ ਬੰਧਨਾਂ ਤੋਂ ਗੁਰੂ ਛੁਡਾ ਦਿੰਦਾ ਤੇ ਆਟੋਮੈਟਿਕਲੀ ਇਹ ਆਪਣੇ ਮਾਤਾ ਪਿਤਾ, ਜਿਹੜਾ ਇਸ ਦਾ ਅਸਲ ਮਾਤਾ ਪਿਤਾ ਹੈ, ਪਰਮਾਤਮਾ ਦੇ ਨਾਲ ਇਸ ਜੀਵ ਦਾ ਜਿਹੜਾ ਹੈ ਉਹ ਫਿਰ ਇਸ ਦਾ ਮਿਲਾਪ ਹੋ ਜਾਂਦਾ ਹੈ। ਤੇ ਭਾਗਾਂ ਵਾਲਿਓ, ਇਸ ਕਰਕੇ।